ਕਿੱਦਾਂ ਦੋਸਤੋ, ਠੀਕ ਠਾਕ? ਤੇ ਲਓ ਜੀ ਮਿੱਤਰੋ, ਬੱਚੇ ਅੱਜ ਆਪਾਂ ਫੇਰ ਛੱਡਤੇ ਸੀਗੇ ਤੇ ਉਹ ਫਿਰਦੇ ਦੇਖੋ ਮਿੱਤਰੋ, ਇਹ ਉਹ ਵੀ ਆਂਦੇ ਆ ਵੀ ਆ ਗਏ। ਇੱਥੇ ਇੱਕ ਆਪਾਂ ਉਹਦਾ ਵੀ ਬੱਚਾ ਉਡਾਇਆ ਮੇਰਾ ਗੋਲੀ ਦਾ, ਇਹ ਆ ਵੀ ਆਂਦਾ ਲਾਲ ਚੀਨਾ। ਦੇਖੋ ਇਹ ਆ ਵੀ ਕਰੋ ਚੈੱਕ ਮਿੱਤਰੋ, ਵੀ ਉੱਡੇ ਲਾ, ਪਰ ਇਹ ਆਦਤ ਇਹਦੀ ਪੁੱਠੀ ਹੈ, ਮਾੜਾ ਨਾ ਬੋਹੜ ਤੇ ਪੈਰ ਲਾਉਣ ਲੱਗ ਗਿਆ, ਹੋਰ ਕੋਈ ਗੱਲ ਨਹੀਂ, ਲੈ ਵੀ ਜਾਂਦਾ। ਦੇਖੋ। ਤੇ ਲਓ ਜੀ ਮਿੱਤਰੋ, ਜਿਹੜੀਆਂ ਆਪਾਂ ਇੱਧਰ ਜੋੜੀਆਂ ਛੱਡੀਆਂ ਸੀ ਨਾ, ਤਿੰਨ ਜਾਂ ਦੋ ਕੁ ਸੀਗੀਆਂ, ਆਪਾਂ ਉਹ ਚੱਕ ਕੇ ਇੱਧਰਲੇ ਖੁੱਡੇ 'ਚ ਮਾਰੀਆਂ। ਤੇ ਮੈਂ ਕਿਹਾ ਹੁਣ ਜਿਹੜੇ ਲੜਦੇ ਲੜ ਲੈਣ, ਜਿਹੜੇ ਰਹਿੰਦੇ ਲੜ ਲੈਣ ਦੋ। ਤੇ ਆਹੀ ਰਹਿ ਗਏ ਇੱਧਰ ਖੁੱਡੇ 'ਚ, ਚੱਕ ਕੇ ਉੱਧਰ ਮਾਰੀਆਂ ਆਪਾਂ ਜੋੜੀਆਂ ਸਾਰੀਆਂ। ਕਬੂਤਰ ਹੈਗਾ ਚਿੱਟੀਆਂ ਦਾ, ਇੱਕ ਆਹ ਚਿੱਟੀਆਂ ਦਾ ਕਬੂਤਰ ਆ, ਇੱਕ ਆ ਡੱਬੀ ਆ, ਠੀਕ ਆ ਮਿੱਤਰੋ। ਤੇ ਇੱਕ ਆਹ ਵਾ ਜੋੜਾ, ਇਹ ਚੱਲ ਫਿਰਦਾ ਰਹਿੰਦੀ ਇੱਧਰ, ਉਹਦਾ ਕਬੂਤਰ ਬਾਜੀ ਛੱਡਣਾ ਵਾ ਉਹ ਪਰਲਾ। ਤੇ ਇੱਕ ਲਾਲ ਚੀਨਾ ਕਬੂਤਰ ਆ ਆਪਣਾ ਵੱਡਾ, ਇੱਕ ਆ ਚਿੱਟੀਆਂ ਦਾ ਕਬੂਤਰ ਆਪਣਾ ਡੋਰ ਵਾਲਾ ਜਿਹੜਾ ਆਪਾਂ ਛਤਰੀ ਦੇ ਨਾਲ ਬੰਨ੍ਹਦੇ ਹੁੰਦੇ ਆ। ਤੇ ਇਹ ਆ ਮਿੱਤਰੋ, ਤੇ ਤੁਹਾਨੂੰ ਦਿਖਾਉਣਾ ਬਾਕੀ ਉੱਧਰ ਜਾ ਕੇ ਸਿਸਟਮ। ਤੇ ਲਓ ਜੀ ਮਿੱਤਰੋ, ਆਹ ਦੇਖੋ, ਚੈੱਕ ਕਰੋ, ਇਹਦੇ ਵੀ ਬੱਚੇ ਬੁੱਚੇ ਕੱਢਣ ਵਾਲੇ ਆ ਆਪਣੀ ਡੈਨ ਦੇ, ਭੜਕੀਲੀ ਦੇ। ਆਹ ਕਬੂਤਰ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਮਿੱਤਰੋ। ਤੇ ਆਹ ਇਹ ਜੋੜੇ ਦੇ ਅੰਡੇ ਧਰਨ ਵਾਲੇ ਆ। ਤੇ ਆਹ ਚੀਨਾ ਇਹਦੇ ਨਾਲ ਹੀ ਮਿਲਿਆ ਵਾ, ਟੀਰੀ ਨਾਲ ਹੀ ਮਿਲਿਆ ਵਾ। ਇੱਥੇ ਬਹਿੰਦੇ ਘੋਰਨੇ 'ਚ, ਇਹਨਾਂ ਨੇ ਘੋਰਨਾ ਮਲੱਕ ਲਿਆ। ਆਹ ਦੇਖੋ, ਆਹ ਟੀਰੀ ਉਧਰਲੀ ਤੇ ਕਾਲਾ ਚੀਨਾ ਕਬੂਤਰ ਆ ਰਿਹਾ। ਤੇ ਆਹ ਤੁਹਾਨੂੰ ਪਤਾ ਹੀ ਆਪਣਾ ਸਵਾਹ ਰੰਗਾ ਕਬੂਤਰ, ਇਹਦਾ ਚੀਨੀ ਨਾਲ ਧਰੇ ਹੀ ਆ ਅੰਡੇ। ਦੇਖੋ ਜੀ, ਟਿੰਡ ਵੀ ਸਹੀ ਹੋ ਗਈ ਨੇ, ਕੁੱਟਤੀ ਸੀ ਨਾ। ਕਰੋ ਚੈੱਕ ਮਿੱਤਰੋ। ਆਹ ਸ਼ਾਹ ਅੱਖੀ ਆਪਣੀ ਇਹਦੇ ਨਾਲ ਹੀ ਮਿਲੀ, ਇਹਦੇ ਵੀ ਅੰਡੇ ਧਰ ਲਏ ਤਾਂ ਬੜੀ ਵਧੀਆ ਗੱਲ ਆ। ਧਰਾ ਦੇ ਝੋਟਿਆ ਅੰਡੇ। ਤੇ ਆਹ ਆਪਣਾ ਜੋੜਾ ਗੋਲੀ ਦਾ, ਇਹਨੇ ਇੱਥੇ ਘੋਰਨਾ ਮਲੱਕ ਇੱਧਰਲੀ ਸਾਈਡ। ਆਹ ਦੇਖੋ, ਇੱਥੇ ਬਹਿੰਦੇ ਦੋਨੇ, ਇਹਨਾਂ ਦੇ ਵੀ ਅੰਡੇ ਉਂਡੇ ਧਰਨ ਵਾਲੇ ਆ। ਤੇ ਧਰ ਲੈਣ ਤਾਂ ਬੜੀ ਵਧੀਆ ਗੱਲ ਆ। ਇਹਨਾਂ ਦੇ ਵੀ ਅੰਡੇ ਧਰਨ ਵਾਲੇ ਆ ਜੋੜੇ ਦੇ। ਤੇ ਇੱਧਰ ਇਹਦੇ ਧਰੀ ਵੀ, ਇਹਦੇ ਬੱਚੇ ਕੱਢਣ ਵਾਲੇ ਆ। ਲਓ ਜੀ, ਕਬੂਤਰ ਤਾਂ ਮਗਰ ਮਗਰ ਫਿਰਦਾ ਵਾ ਇਹਦੇ। ਧਰ ਲੈਣ ਤਾਂ ਅੰਡੇ, ਬੜੀ ਵਧੀਆ ਗੱਲ ਆ। ਦੇਖੋ ਮਿੱਤਰੋ ਆਪ ਤੇ ਮਿੱਤਰੋ ਆਪਣੀ ਸ਼ਾਹ ਅੱਖੀ ਦੀ ਪਛਾਣ ਜਿਹੀ ਨਹੀਂ ਆਉਂਦੀ ਆਪਾਂ ਹੁਣ। ਉਹ ਵੀ ਗਾਂਹ ਚਿੱਟੀ ਸ਼ਾਹ ਅੱਖੀ ਸਾਫ਼ ਬਣ ਗਈ, ਗਾਂਹ ਇਹ ਵੀ ਚਿੱਟੀ ਸ਼ਾਹ ਅੱਖੀ ਸਾਫ਼ ਬਣ ਗਈ। ਦੇਖੋ, ਇਹਨਾਂ ਨੇ ਠੱਲ ਪਾਈ ਆ ਤਾਂ ਪਤਾ ਲੱਗਦਾ, ਤੇ ਨਹੀਂ ਪਤਾ ਨਹੀਂ ਲੱਗਣਾ। ਇਹਦੇ ਭਰਾ ਦੇ ਨਾਲ ਹੀ ਠੱਲ ਪਾਈ ਨਾ, ਤੇ ਨਹੀਂ ਮੈਂ ਤਾਂ ਕਹਿਣਾ ਆਹ ਕਿਹੜੀ ਤੇ ਉਹ ਕਿਹੜੀ ਆ। ਬਾਕੀ ਆਪਾਂ ਨੂੰ ਪਤਾ ਤਾਂ ਲੱਗ ਜਾਣਾ ਸੀ। ਦੇਖੋ ਦੋਨੇ ਹੀ ਚਿੱਟੀਆਂ ਸ਼ਾਹ ਅੱਖੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਕਰੋ ਚੈੱਕ, ਹੈ ਨਾ ਸਿਸਟਮ ਘੈਂਟ ਲੱਗਦਾ ਸੋਹਣੇ।
ਤੇ ਲਓ ਜੀ ਮਿੱਤਰੋ, ਤੇ ਆਹ ਪਹਿਲਾਂ ਇੱਥੇ ਕਬੂਤਰ ਉਹੀ ਮੂੰਹ ਗੋਲੀ ਵਾਲਾ ਤੇ ਗੋਲੀ ਤੇ ਉਹ ਆਪ ਇੱਥੇ ਜਾਂਦੇ ਸੀਗੇ ਤੇ ਇਹਨਾਂ ਨੂੰ ਪਤਾ ਲੱਗਾ, ਮੁੜ ਕੇ ਇਹਨਾਂ ਨੇ 2 ਦਿਨ ਕੁੱਟੇ ਤੇ ਮੁੜ ਕੇ ਫੇਰ ਨਹੀਂ ਗਏ। ਇਹਨਾਂ ਨੂੰ ਪਤਾ ਇੱਥੇ ਕੰਮ ਖਤਰੇ ਵਾਲਾ, ਚਪੇੜੇ ਪੈਣਗੇ, ਤਾਂ ਕਰਕੇ ਤੇ ਆਪਾਂ ਇੱਧਰ ਕਬੂਤਰ ਛੱਡਤੇ। ਤੇ ਮਿੱਤਰੋ, ਆਪਾਂ ਥੋੜ੍ਹੇ ਕੁ ਤਿੰਨਾਂ ਚਾਰਾਂ ਦਿਨਾਂ ਨੂੰ ਆਪਾਂ ਖੁੱਡਿਆਂ ਦੀ ਕਰਾਂਗੇ ਸਫਾਈ ਤੇ ਆਪਾਂ ਨਾਲੇ ਤੁਹਾਨੂੰ ਵਲੌਗ ਸ਼ੇਅਰ ਕਰਾਂਗੇ। ਤੇ ਬਾਕੀ ਦੇਖੋ ਮਿੱਤਰੋ, ਕਬੂਤਰ ਆਪਣੇ ਤੰਦਰੁਸਤ ਆ ਬਾਬੇ ਦੀ ਕਿਰਪਾ ਨਾਲ। ਖੁੱਡੇ ਖਾਡੇ ਸੁੱਕ ਗਏ ਸੀਗੇ ਆਪਣੇ। ਤੇ ਬੱਚੇ ਬੁੱਚੇ ਆਪਾਂ ਉਡਾਏ ਵੀ ਆ, ਦੇਖੋ ਆਹ ਫਿਰਦੇ ਆ ਜਾਂਦੇ, ਕਰੋ ਚੈੱਕ। ਉਹ ਕਿੱਧਰ ਗਿਆ ਲਾਲਚੀ ਨਾ ਆ। ਤੇ ਮਿੱਤਰੋ, ਹੁਣ ਆਪਾਂ ਉਹ ਖੁੱਡੇ ਤੇ ਪਰਲੀ ਸਾਈਡ ਤੇ ਵੀ ਪੋਲ ਪੱਕੀ ਲਾ ਦੇਣੀ ਆ, ਲਾ ਕੇ ਨਾ ਉੱਤੇ ਬਾਂਸ ਖੜ੍ਹਾ ਕਰ ਦੇਣਾ ਉਹਦੇ ਪੋਲ ਦੇ ਉੱਤੇ, ਫਿਰ ਉੱਚੀ ਕਰਕੇ ਛਤਰੀ ਲਾਇਆ ਕਰਾਂਗੇ ਜਦੋਂ ਫਿਰ ਨਵੇਂ ਬੱਚੇ ਗਜਾਵਾਂਗੇ। ਉਹ ਵੀ ਨਾਲੇ ਛਤਰੀ ਆਪਾਂ ਇੱਕ ਹੋਰ ਰੈਡੀ ਕਰਦੇ ਆ, ਉਹ ਵੀ ਕਰ ਲੈਣੀ ਆ, ਇੱਕ ਹੋਰ ਲਿਆਉਣੀ ਆ ਤੇ ਆਪਾਂ ਰੈਡੀ ਕਰਾਂਗੇ। ਨਾਲੇ ਦੇਖੋ ਖੋਟੇ ਖਾਟਾ ਆਪਣਾ ਸੁੱਕਾ ਵੀ ਆ ਤੇ ਆਪਾਂ ਕੋਠੇ ਦੀ ਵੀ ਕਰਾਂਗੇ ਸਫਾਈ। ਆ ਜਾਂਦਾ ਮਿੱਤਰੋ ਗੋਲੀ ਵਾਲਾ, ਆ ਵੀ ਆ ਗਿਆ, ਕਰੋ ਚੈੱਕ। ਉੜਦਾ ਤਾਂ ਵਧੀਆ ਵਾ, ਪੁੱਠੀ ਹੱਥ ਆ ਵਾ, ਪਾਸੇ ਬਹਿੰਦਾ, ਬੋਹੜ ਤੇ ਹੀ ਬਹਿੰਦਾ ਵਾ ਪਤੰਦਰ ਦਾ। ਉੜਦਾ ਤਾਂ ਚੰਗਾ। ਦੇਖੋ ਭਾਪੇ ਨੇ ਵੀ ਛੱਡਿਆ ਜਾਂਦੇ, ਭਾਪੇ ਦੇ ਡੱਬਾ ਤੇ ਨੀਲਾ। ਹੋ ਜਾਂਦੀ ਪ੍ਰਭ ਦੀ ਡਾਰ, ਦੇਖੋ ਪ੍ਰਭ ਵੀ ਕਿੰਨੀ ਗਹਿਰੀ ਬੈਠਾ, ਹੋ ਜਾਂਦੀ ਇਹਦੀ ਡਾਰ। ਕਰੋ ਚੈੱਕ ਮਿੱਤਰੋ। ਬਾਕੀ ਆ ਵੀ ਆ ਗਏ ਆਪਣੇ ਵਾਲੇ ਚੋਬਰ। ਕਾਲਗੰਤ ਤਾਂ ਸਹੀ ਆ, ਸਾਤੇ ਵਾਲੇ ਵੀ ਹੁਣ ਸਹੀ ਹੋ ਗਏ ਮਿੱਤਰੋ। ਆਪਾਂ ਸਾਤੇ ਵਾਲੇ ਵੀ ਉਡਾਉਣ ਲੱਗ ਗਏ। ਆ ਛਤਰੀ ਆ ਜਾਣਾ ਕਿਤੇ, ਨਜ਼ਾਰਾ ਆ ਜਾਊ। ਆਇਆ, ਹਾ ਹਾ ਹਾ। ਇਹਨੂੰ ਮਿੱਤਰੋ ਬਹਾ ਲੈਣਾ, ਮੈਂ ਕਹਿੰਦਾ ਮੁੜ ਕੇ ਪਾਸੇ ਨਾ ਬਹਿ ਜੇ, ਭੜਕਾਉਣਾ ਮੈਂ ਤੇਰੀ। ਇਹ ਗੰਦੀ ਆਦਤ ਤਾਂ ਮਿੱਤਰੋ ਨਹੀਂ ਜਾਣੀ ਨਹੀਂ ਇਹਦੀ ਬੋਹੜ ਤੇ। ਦੇਖੋ ਮਿੱਤਰੋ, ਆ ਗਿਆ। ਆਇਆ ਪੁੱਤ ਛਤਰੀ ਤੇ, ਆਏਂ ਨਾ ਕਰ ਯਾਰ, ਦਿਲ ਨਾ ਤੋੜ ਦਾ ਮਾਲਕ ਦਾ। ਆਇਆ ਛਤਰੀ ਤੇ, ਸਿਸਟਮ ਵਧੀਆ ਹੋ ਜਾਊਗਾ ਪੂਰਾ। ਆ ਜਾ, ਆ ਜਾ। ਤੇ ਲਓ ਜੀ ਮਿੱਤਰੋ, ਦੇਖੋ ਫੇਰ ਉੱਚਾ ਚੜ੍ਹ ਗਿਆ। ਆ ਜਾਂਦਾ, ਇਹਨੇ ਨਹੀਂ ਹਜੇ ਬਹਿਣਾ, ਫਿਰਦਾ ਰਹਿੰਦਾ, ਕੋਈ ਨਾ ਬਹਿ ਜਾਊਗਾ ਆਪੇ ਛਤਰੀ ਤੇ, ਮਨ ਮਰਜ਼ੀ ਦਾ ਮਾਲਕ। ਤੇਰਾ ਇੱਕ ਬੱਚਾ ਆ ਕੇ ਬਹਿ ਗਿਆ ਤੇ ਬਾਕੀ ਦੇਖੋ ਆ ਫਿਰਦੇ ਆ ਜਾਂਦੇ। ਇੱਕ ਆ ਕੇ ਬਹਿ ਗਿਆ, ਇਹਨੂੰ ਆਪਾਂ ਦਿੰਨੇ ਆ ਤਾੜ। ਮਿੱਤਰੋ, ਮੈਂ ਤਾੜ ਲਾਂ, ਤੁਹਾਨੂੰ ਫੇਰ ਦਿਖਾਉਣਾ। ਦੇਖੋ ਮਿੱਤਰੋ ਜੀ, ਉਹ ਚੜ੍ਹੀ ਜਾਂਦੀ ਆ, ਆ ਵੀ ਆ ਗਈ। ਬਾਕੀ ਆ ਫਿਰਦੇ ਆ, ਕਰੋ ਚੈੱਕ। ਲਓ ਜੀ ਮਿੱਤਰੋ, ਇਹ ਗਏ ਫਿਰਦੇ ਤੇ ਉਹ ਬੱਚਾ। ਹੁਣ ਮੈਂ ਦਿਖਾਉਣਾ ਮਿੱਤਰੋ, ਹੁਣ ਇਹ ਪਈ ਜਾਂਦੇ ਆ ਸੱਚ ਝਾੜੇ 'ਚ। ਹੁਣ ਆਪਾਂ ਇਹਨਾਂ ਨੂੰ 10-12 ਦਿਨ ਹੋਰ ਉਡਾਵਾਂਗੇ, ਮੁੜ ਕੇ ਇਹਨਾਂ ਨੂੰ ਬੰਦ ਕਰ ਲੈਣਾ। ਇਹ ਹੁਣ ਪਈ ਜਾਂਦੇ ਝਾੜੇ 'ਚ ਸਾਰੇ ਜਾਣੇ। ਦੇਖੋ ਵੀ ਲੂੰਜੇ ਗਲੂੰਜੇ ਹੋ ਗਏ। ਲਓ ਦੇਖੋ, ਕਰੋ ਚੈੱਕ। ਇਹਨਾਂ ਨੂੰ ਆਪਾਂ 10-12 ਦਿਨ ਹੋਰ ਉਡਾਵਾਂਗੇ, ਮੁੜ ਕੇ ਇਹਨਾਂ ਨੂੰ ਬੰਦ ਕਰ ਲਾਂਗੇ, ਪ੍ਰਭ ਨੂੰ ਪੁੱਛ ਲਾਂਗੇ ਤਾਂ ਕਰਕੇ। ਤੇ ਦੇਖੋ ਮਿੱਤਰੋ, ਆ ਜਾਂਦੇ ਉੱਚੇ ਚੜ੍ਹ ਗਏ, ਕਰੋ ਚੈੱਕ, ਆ ਜਾਂਦੇ।
ਬਹਿੰਦੇ ਬਹਿੰਦੇ ਉਹ ਫੇਰ ਹੋ ਚੜ੍ਹ ਗਏ, ਦੇਖੋ, ਕਰੋ ਚੈੱਕ, ਹੋ ਜਾਂਦੇ ਉੱਚੇ ਚੜ੍ਹ ਗਏ। ਨੀਵੇਂ ਥੱਲੇ ਬਹਿੰਦੇ ਬਹਿੰਦੇ ਹੋ ਫੇਰ ਸਿਖਰ ਤੇ ਲੱਗ ਗਏ ਟੀਸੀਆਂ ਤੇ। ਉਹ ਲਾਲ ਚੀਨਾ ਰਿਹਾ, ਆਹ ਪ੍ਰਭ ਵਾਲੀ ਡਾਰ ਫਿਰਦੀ। ਤੇ ਫੇਰ ਆ ਗਏ ਆਪਣੇ ਨੀਵੇਂ ਹੋ ਜਾਂਦੇ। ਕਰੋ ਚੈੱਕ, ਕਦੇ ਤਾਂਹ ਉੱਠ ਜਾਂਦੇ, ਕਦੇ ਠਾਂਹ ਉੱਠ ਜਾਂਦੇ। ਹੁਣ ਫੇਰ ਮੇਰੇ ਖਿਆਲ 'ਚ ਚੜ੍ਹਨਗੇ। ਹਾਂ, ਆਹ ਦੇਖੋ ਮਿੱਤਰੋ, ਫਿਰਦੇ ਬੱਚੇ। ਜਾਂਦੇ। ਤੇ ਸੱਚ ਮਿੱਤਰੋ, ਇੱਕ ਟੂ ਮਿੱਤਰੋ ਬਹਿਣ ਲੱਗ ਗਏ। ਉਹ ਬਹਿ ਗਿਆ ਪੂਛ ਵਾਲਾ ਤੇ ਦੂਜਾ ਆ ਗਿਆ ਬੋਹੜ ਤੋਂ ਉੱਡ ਕੇ ਆਇਆ ਲੈ। ਇਹ ਐਂ ਗੰਦ ਪੁਣਾ ਕਰਦਾ, ਇਹ ਦੂਜੇ ਵੀ ਖਰਾਬ ਕਰਦਾ ਲੈ। ਤੇ ਲਓ ਜੀ ਮਿੱਤਰੋ, ਇਹਨਾਂ ਨੂੰ ਆਪਾਂ ਦਿੰਨੇ ਆ ਤਾੜ। ਤੇ ਲਓ ਜੀ ਮਿੱਤਰੋ, ਇਹ ਤਾਂ ਆ ਗਏ। ਮੂੰਹ ਦੇਖ ਕਿੱਡਾ ਪੱਟੀ ਬੈਠਾ ਲੈ। ਤੇ ਲਓ ਜੀ ਮਿੱਤਰੋ, ਇਹ ਵੀ ਆ ਗਿਆ। ਦਰਵਾਜ਼ੇ ਦਾ ਦੇਖੋ ਮੂੰਹ ਪੱਟਿਆ, ਇਹ ਵੀ ਆ ਗਿਆ। ਇਹ ਝਾੜੇ 'ਚ ਪੈ ਗਏ ਮਿੱਤਰੋ, ਵੇਖੋ, ਇਹ ਝਾੜੇ 'ਚ ਪੈ ਗਏ ਲੈ, ਖੰਭ ਖੁੰਭ 'ਚ ਝਾੜੀ ਜਾਂਦੇ ਆ। ਕਰੋ ਚੈੱਕ ਲਓ, ਉਹ ਫਿਰਦੇ ਆ ਮਿੱਤਰੋ ਦੂਜੇ। ਚੀਨਾ ਵੀ ਆ ਗਿਆ ਤੇ ਦੂਜੇ ਉਹ ਵੀ ਆ ਗਏ ਸਾਥੇ ਵਾਲੇ। ਰੁੱਝੀ ਉੱਚੀ ਆ, ਉੱਚੀ ਚੜ੍ਹੀ ਫਿਰਦੀ ਆ ਵਾਹਵਾ। ਉਹ ਆ ਗਈ ਇਹ ਵੀ। ਹਾਂਜੀ। ਤੇ ਲਓ ਜੀ ਮਿੱਤਰੋ, ਵੀਡੀਓ ਕਿੱਦਾਂ ਲੱਗੀ? ਵੀਡੀਓ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ, ਮੁੜ ਕੇ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਆਪਣੇ channel ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਆਪਾਂ ਵੀਡੀਓ ਹੋਰ ਘੈਂਟ ਘੈਂਟ ਪਾਇਆ ਕਰਾਂਗੇ। 2-3 ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਏ ਸੀਗੇ, ਤਾਂ ਕਰਕੇ। ਤੇ ਹੁਣ ਆਪਾਂ ਨਵੇਂ ਬੱਚੇ ਵੀ ਕੱਢਾਂਗੇ ਤੇ ਉੱਧਰ ਜੋੜੀਆਂ ਨੇ ਆਂਡੇ ਜਦੋਂ ਧਰ ਲਿਆ ਆਪਾਂ ਉਦੋਂ ਵੀ ਦਿਖਾਵਾਂਗੇ। ਤੇ ਲਓ ਜੀ ਮਿੱਤਰੋ, ਬਾਏ ਵੀ। ਆਪਣੇ channel ਨੂੰ ਕਰੋ ਸਬਸਕ੍ਰਾਈਬ, ਮੁੜ ਕੇ ਵਲੌਗ ਜ਼ਿਆਦਾ ਲੰਬਾ ਹੋ ਜਾਣਾ। ਬਾਏ ਵੀ।